ਸ਼ੁਕਰੀਆ ਜੀ ਆਪ ਜੀ ਦਾ। ਇੱਕ ਤੁਹਾਡਾ ਹੀ ਚੈਨਲ ਆ ਜਿਹੜਾ ਮਤਲਬ ਤੁਸੀਂ ਸਾਨੂੰ ਦਿਖਾ ਰਹੇ ਆ, ਨਹੀਂ ਤਾਂ ਗੋਦੀ ਮੀਡੀਆ ਤਾਂ ਬਹੁਤ ਚੀਕਾਂ ਮਾਰਦਾ ਸਾਨੂੰ ਦੇਖ ਦੇਖ ਕੇ ਜੀ। ਆਪਾਂ ਉਹਨਾਂ ਦੀ national highway 1 GT road, ਜਿਹਨੂੰ ਜਰਨੈਲੀ ਸੜਕ ਕਹਿੰਦੇ, ਹਿੰਦੁਸਤਾਨ ਦੀ ਸਭ ਤੋਂ ਉੱਤਮ ਸੜਕ, ਉਹ ਅਸੀਂ ਦਵੱਲੀਓ ਆ। ਅਸੀਂ ਕਹਿੰਦੇ ਮੋਦੀ ਸਰਕਾਰ ਨੂੰ, ਜੇ ਤੇਰੇ 'ਚ ਹਿੰਮਤ ਆ ਨਾ ਤਾਂ ਸਾਡੇ ਕੋਲ ਸੜਕ ਵਿਹਲੀ ਕਰਾ ਕੇ ਦਿਖਾ ਦੇ, ਫੇਰ ਤੈਨੂੰ ਅਸੀਂ ਮੰਨਾਂਗੇ ਕਿ ਤੂੰ ਪੀਐਮ ਹੈਗਾ, ਨਹੀਂ ਤਾਂ ਇੱਕ ਗਧਾ ਹੀ ਆ ਤੂੰ ਬਸ। ਅਸੀਂ ਉਸ ਗੁਰੂ ਦੇ ਪੁੱਤ ਆ ਜਿਹਨੇ ਚਾਰ ਸਾਹਿਬਜ਼ਾਦੇ ਇਹਨਾਂ ਲੋਕਾਂ ਲਈ ਸ਼ਹੀਦ ਕਰਵਾਤੇ ਔਰ ਇਹਨਾਂ ਲੋਕਾਂ ਨੇ ਸਾਡੀ ਇੱਕ ਧੇਲੇ ਦੀ ਕਦਰ ਨਹੀਂ ਪਾਈ। 300 ਤੋਂ ਉੱਪਰ ਸਾਡਾ ਬੰਦਾ ਇੱਥੇ ਸ਼ਹੀਦ ਹੋ ਚੁੱਕਾ ਆ, ਪਰ ਇਸ ਬੰਦੇ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ। ਅਸੀਂ ਇਦਾਂ ਦੇ ਪੀਐਮ ਦਾ ਬਿਲਕੁਲ ਸਤਿਕਾਰ ਨਹੀਂ ਕਰਦੇ। ਜਿਹੜੇ ਮੋਦੀ ਭਗਤ ਅੱਜ ਮੋਦੀ ਮੋਦੀ ਨਮੋ ਕਰਦੇ ਆ ਨਾ, ਠੂਠਾ ਫੜ ਕੇ ਸੜਕਾਂ ਤੇ ਖੜੇ ਹੋਣਗੇ ਸਾਡੇ ਮੋਹਰੇ, ਇਹ ਰੁਪਈਏ ਰੁਪਈਏ ਨੂੰ ਭੀਖ ਮੰਗਣਗੇ ਇੱਥੇ ਹਿੰਦੁਸਤਾਨ ਦੇ ਵਿੱਚ। ਇਹਨਾਂ ਨੇ ਸਾਰਾ ਹਿੰਦੁਸਤਾਨ ਵੇਚ ਕੇ ਆਪ ਮਾਲੀਏ ਵਾਂਗੂ ਬਾਹਰ ਦੌੜ ਜਾਣਾ, ਜਿੱਦਾਂ ਮਾਲੀਆ ਲੈ ਕੇ ਸਭ ਕੁਝ ਦੌੜ ਗਿਆ। ਇਹਨਾਂ ਦਾ ਇੱਕੋ ਹੀ ਤਰੀਕਾ ਮੋਦੀ ਨੂੰ ਮਨਾਉਣ ਦਾ, ਪਾਰਲੀਮੈਂਟ ਘੇਰ ਕੇ ਬਹਿ ਜਾਂਗੇ, ਇਹ ਅੰਦਰ ਭੁੱਖੇ ਬੈਠਣਗੇ, ਅਸੀਂ ਬਾਹਰ ਭੁੱਖੇ ਬੈਠਣਗੇ। ਜਾਂ ਤਾਂ ਸਾਨੂੰ ਗੋਲੀਆਂ ਮਾਰ ਕੇ ਠਾਲਣਗੇ, ਨਹੀਂ ਭੁੱਖ ਝੱਲਣਗੇ, ਨਹੀਂ ਕਾਨੂੰਨ ਵਾਪਸ ਕਰਨਗੇ।
ਮੋਦੀ ਪੰਜਾਬ ਦੀਆਂ ਜ਼ਮੀਨਾਂ ਖੋਹਣ ਨੂੰ ਫਿਰਦਾ, ਪਰ ਅਸੀਂ ਦਿੱਲੀ ਦੀਆਂ ਜ਼ਮੀਨਾਂ ਲੈ ਕੇ ਜਾਵਾਂਗੇ।
ਜੇਕਰ ਨਰਿੰਦਰ ਮੋਦੀ ਮੰਨ ਵੀ ਜਾਊ, ਹੁਣ ਸਾਡੇ ਕੋਲੋਂ ਕਬਜ਼ਾ ਲੈਣ ਆਊ ਇਸ ਸੜਕ ਦਾ, NH1 ਦਾ। ਜੇ ਨਹੀਂ ਮੰਨੂ 2024 ਤੱਕ, ਤਾਂ ਫਿਰ ਲੋਕ ਜਦੋਂ ਪੰਜਾਬ ਤੋਂ ਆਇਆ ਕਰਨਗੇ, ਆਟੋ ਵਾਲੇ ਨੂੰ ਕਿਹਾ ਕਰਨਗੇ, ਮੈਂ ਮੋਗੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਬਰਨਾਲੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਲੁਧਿਆਣੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਬਠਿੰਡੇ ਵਾਲਿਆਂ ਦੇ ਮਹੱਲੇ ਜਾਣਾ। ਇਹ ਮਹੱਲੇ ਵਸ ਰਹੇ ਨੇ ਹੁਣ।
Pro Punjab TV ਤੇ ਤੁਹਾਡਾ ਸਵਾਗਤ ਹੈ। ਸਿੰਘੂ ਬਾਰਡਰ ਦੇ ਉੱਤੇ ਮੌਜੂਦ ਹਾਂ। ਇੱਕ ਵੱਖਰੀ ਚੀਜ਼ ਵਿਖਾਉਣ ਜਾ ਰਹੇ ਹਾਂ। ਕਿਸਾਨਾਂ ਨੇ ਸਰਦੀਆਂ ਤਾਂ ਇੱਥੇ ਕੱਟ ਹੀ ਲਈਆਂ ਨੇ, ਹੁਣ ਗਰਮੀਆਂ ਦੀਆਂ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ। ਕਿਤੇ ਤਾਂ ਏਸੀ ਲਾਏ ਜਾ ਰਹੇ ਨੇ, ਪਰ ਇੱਥੇ ਤਾਂ ਜਿਹੜਾ ਆ 9-9 ਇੰਚੀ ਦੀਆਂ ਕੰਧਾਂ ਹੀ ਕੱਢੀਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਇੱਕ ਘਰ ਜਿਹੜਾ ਆ ਬਣਾਇਆ ਜਾ ਰਿਹਾ, ਮਿਸਤਰੀ ਲਾਏ ਹੋਏ ਨੇ। ਮਿਸਤਰੀ ਵੀ ਸਾਡੇ ਨਾਲ ਨੇ, ਮਿਸਤਰੀਆਂ ਨਾਲ ਵੀ ਜਿਹੜੀ ਆ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਆ ਦੱਸ ਦਿੰਨੇ ਆ ਕਿ BKU Doaba, ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਇਹ ਦਫ਼ਤਰ ਆ। ਹੁਣ ਇਹ ਕਹਿੰਦੇ ਵੀ ਗਰਮੀਆਂ ਆ ਗਈਆਂ, ਸੋ ਅਸੀਂ ਜਿਹੜਾ ਆ ਇੱਥੇ ਪੱਕਾ ਘਰ ਹੀ ਬਣਾਉਣ ਲੱਗੇ ਆ ਜੀ। ਗਾਰੇ ਦੇ ਨਾਲ ਜਿਹੜੀ ਆ ਚਨਾਈ ਕੀਤੀ ਜਾ ਰਹੀ ਹੈ ਤਾਂ ਜੋ ਘਰ ਜਿਹੜਾ ਆ ਠੰਡਾ ਰਹਿ ਸਕੇ। ਕਹਿੰਦੇ ਡਬਲ ਸਟੋਰੀ ਘਰ ਪਾਉਣਾ ਆ, 9-9 ਇੰਚੀ ਦੀਆਂ ਕੰਧਾਂ ਕੱਢੀਆਂ ਜਾ ਰਹੀਆਂ ਨੇ। ਮੇਰੇ ਨਾਲ ਅਮਰਜੀਤ ਸਿੰਘ ਬੈਂਸ ਜੀ ਮੌਜੂਦ ਨੇ BKU Doaba ਤੋਂ। ਬੈਂਸ ਸਾਹਿਬ, ਸਵਾਗਤ ਆ ਪਹਿਲਾਂ ਪ੍ਰੋ ਪੰਜਾਬ ਦੇ ਉੱਤੇ।
ਸ਼ੁਕਰੀਆ ਜੀ ਆਪ ਜੀ ਦਾ। ਇੱਕ ਤੁਹਾਡਾ ਹੀ ਚੈਨਲ ਆ ਜਿਹੜਾ ਮਤਲਬ ਤੁਸੀਂ ਸਾਨੂੰ ਦਿਖਾ ਰਹੇ ਆ, ਨਹੀਂ ਤਾਂ ਗੋਦੀ ਮੀਡੀਆ ਤਾਂ ਬਹੁਤ ਚੀਕਾਂ ਮਾਰਦਾ ਸਾਨੂੰ ਦੇਖ ਦੇਖ ਕੇ ਜੀ। ਹਾਂਜੀ।
ਤਾਂ ਬੈਂਸ ਸਾਹਿਬ, ਜੇ ਗੱਲ ਕਰੀਏ, ਕਹਿੰਦੇ ਵੀ ਸਰਦੀਆਂ ਤਾਂ ਕੱਟ ਲਈਆਂ ਔਖੇ ਸੌਖੇ, ਤੇ ਪਰ ਹੁਣ ਤਾਂ ਜਿਹੜਾ ਆ ਦੇਖੀਏ ਵੀ 9-9 ਇੰਚੀ ਦੀਆਂ ਕੰਧਾਂ ਕੱਢੀਆਂ ਜਾ ਰਹੀਆਂ, ਇੰਨੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ।
ਐਕਚੁਅਲੀ ਕੀ ਹੈ ਜੀ ਕਿ ਗਰਮੀ ਦਾ ਸੀਜ਼ਨ ਆ ਗਿਆ ਹੁਣ, ਤੋ ਗਰਮੀ ਤੁਹਾਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਦੀ ਗਰਮੀ ਜਿਹੜੀ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਜੂਨ 'ਚ ਜਾ ਕੇ। ਅਸੀਂ ਚਾਹੁੰਦੇ ਹਾਂ ਕਿ ਉਹ ਤੋਂ ਗਰਮੀ ਤੋਂ ਪਹਿਲਾਂ ਪਹਿਲਾਂ ਆਪਣਾ ਸਾਰਾ ਬੰਦੋਬਸਤ ਕਰ ਲਈਏ ਤੇ ਪੱਕਾ ਅਸੀਂ ਮਕਾਨ ਬਣਾ ਦੇਣਾ ਜੀ। ਏਅਰ ਕੰਡੀਸ਼ਨ ਰੂਮ ਹੋਊਗੇ ਇਹ ਸਾਡੇ, ਤਿੰਨ ਰੂਮ ਬਣਨਗੇ ਇਹ, ਇੱਕ ਬੀਬੀਆਂ ਲਈ, ਇੱਕ ਸਾਡੇ ਜੈਂਟਸ ਵਾਸਤੇ ਹੋਊਗਾ, ਇੱਕ ਸਾਡਾ ਲੰਗਰ ਹਾਲ ਬਣੂਗਾ ਜੀ, ਤੇ ਉੱਪਰ ਸਾਡਾ ਦਫ਼ਤਰ ਹੋਊਗਾ, ਚੁਬਾਰਾ ਪਾਵਾਂਗੇ ਉੱਪਰ ਔਰ ਸਾਰਾ ਏਅਰ ਕੰਡੀਸ਼ਨ ਹੋਊਗਾ। ਏਅਰ ਕੰਡੀਸ਼ਨ ਸਾਡੇ ਆਏ ਪਏ ਆ, ਟਰਾਲੀਆਂ 'ਚ ਲੱਗੇ ਹੋ, ਤੁਸੀਂ ਦੇਖਿਆ ਹੀ ਐ ਸੀ ਸਾਡੇ। ਸੋ ਸਾਨੂੰ ਕੋਈ ਡਰ ਨਹੀਂ ਜੀ, ਜਿੰਨਾ ਚਿਰ ਮਰਜ਼ੀ ਸਰਕਾਰ ਸਾਡੇ ਨਾਲ ਪੰਗਾ ਲੈਂਦੀ ਲਈ ਜਾਵੇ। ਆਪਾਂ ਉਹਨਾਂ ਦੀ national highway 1 GT road, ਜਿਹਨੂੰ ਜਰਨੈਲੀ ਸੜਕ ਕਹਿੰਦੇ, ਹਿੰਦੁਸਤਾਨ ਦੀ ਸਭ ਤੋਂ ਉੱਤਮ ਸੜਕ, ਉਹ ਅਸੀਂ ਦਵੱਲੀਓ ਆ। ਅਸੀਂ ਕਹਿੰਦੇ ਮੋਦੀ ਸਰਕਾਰ ਨੂੰ, ਜੇ ਤੇਰੇ 'ਚ ਹਿੰਮਤ ਵਾ ਨਾ, ਤਾਂ ਸਾਡੇ ਕੋਲ ਸੜਕ ਵਿਹਲੀ ਕਰਾ ਕੇ ਦਿਖਾ ਦੇ, ਫੇਰ ਤੈਨੂੰ ਅਸੀਂ ਮੰਨਾਂਗੇ ਕਿ ਤੂੰ ਪੀਐਮ ਹੈਗਾ, ਨਹੀਂ ਤਾਂ ਇੱਕ ਗਧਾ ਹੀ ਆ ਤੂੰ ਬਸ ਹਿੰਦੁਸਤਾਨ 'ਚ।
ਬੈਂਸ ਸਾਹਿਬ, ਇਹ ਵੀ ਦੱਸ ਦਿਓ ਹੁਣ ਆਰਕੀਟੈਕਚਰ ਜਿਹੜਾ ਕੌਣ ਹੈ ਇਸ ਘਰ ਦਾ?
ਇਹ ਆਰਕੀਟੈਕਚਰ ਸਾਰਾ ਆਪ ਹੀ ਆ ਜੀ, ਸਰਦਾਰ ਗੁਰਮੁਖ ਸਿੰਘ ਹੁਣੀ ਸਾਡੇ ਵਾਈਸ ਪ੍ਰਧਾਨ ਹੈਗੇ ਆ। ਸੋ ਉਹ ਸਾਰਾ ਦੇਖ ਰੇਖ ਕਰ ਰਹੇ ਆ ਜੀ। ਉਹ ਹੁਣ ਇੱਟਾਂ ਲੈਣ ਗਏ, ਉਹ ਹੈ ਨਹੀਂ ਇੱਥੇ, ਨਹੀਂ ਤਾਂ ਤੁਹਾਨੂੰ ਉਹਨਾਂ ਨੂੰ ਵੀ ਮਿਲਾਉਣਾ ਸੀਗਾ।
ਇੱਟਾਂ ਜਾਂ ਜਿਹੜਾ ਹੋਰ ਸਾਜੋ ਸਮਾਨ ਜਿਹੜਾ ਇੱਥੋਂ ਨੇੜਿਓਂ ਮਿਲ ਗਿਆ ਸੀ?
ਹਾਂ, ਇੱਟਾਂ ਅਸੀਂ ਇੱਥੋਂ ਲੈ ਰਹੇ ਹਾਂ ਜੀ, ਗਾਡਰ, ਫੱਟੇ, ਦਰਵਾਜ਼ੇ ਉਹ ਅਸੀਂ ਪੰਜਾਬ ਤੋਂ ਲਿਆਂਦੇ ਹੈਗੇ ਸਾਰੇ। ਹਾਂਜੀ।
ਬੈਂਸ ਸਾਹਿਬ, ਮਿਸਤਰੀ ਵੀ ਇੱਥੋਂ ਮਿਲ ਗਏ ਸੀ ਕਿ ਉਹ ਵੀ ਪੰਜਾਬ ਤੋਂ ਲਿਆਂਦੇ ਫਿਰ?
ਨਹੀਂ, ਮਿਸਤਰੀ ਪੰਜਾਬ ਤੋਂ ਆਏ ਜੀ। ਆ ਹੁਣ ਭਾਈ ਸਾਹਿਬ ਆਏ ਹੈਗੇ ਆ ਤਨੋਲੀ ਤੋਂ, ਇਹ ਵੀ ਸਾਡੇ ਮੈਂਬਰ ਹੈਗੇ ਆ ਭਾਰਤੀ ਕਿਸਾਨ ਯੂਨੀਅਨ ਦੇ। ਤੋ ਸਾਰੇ ਅਸੀਂ ਮਤਲਬ ਆਪ ਹੀ ਹਿੰਮਤ ਕਰ ਰਹੇ ਹਾਂ ਸਾਰੇ। ਸਾਡੇ ਮਿਸਤਰੀ ਜਿਹੜੇ ਹੈਗੇ ਆਪਣੇ ਮਿਸਤਰੀ ਆ ਜੀ, ਆਪਣੇ ਮੁੰਡੇ ਲੇਬਰ ਦਾ ਕੰਮ ਵੀ ਆਪ ਹੀ ਕਰ ਰਹੇ ਆ ਸਾਰੇ, ਨਾਲ ਸੇਵਾਦਾਰ ਹੀ ਆ ਸਾਰੇ ਲੱਗੇ ਹੋ ਜੀ।
ਤਾਂ ਕਦੋਂ ਕੁ ਤੱਕ ਜਿਹੜਾ ਮਿੱਥਿਆ ਵੀ ਤੁਸੀਂ ਕਹਿੰਦੇ ਹੋ ਵੀ ਡਬਲ ਸਟੋਰੀ ਬਣਾਉਣਾ, ਕਦੋਂ ਕੁ ਤੱਕ ਪੂਰਾ ਹੋ ਜਾਊਗਾ ਸੰਭਾਵਨਾ?
ਮੈਂ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਸਾਡਾ ਟੀਚਾ ਵੀ ਹਫ਼ਤੇ 'ਚ ਤਿਆਰ ਕਰਕੇ ਕਰ ਲਈਏ ਇਹਨੂੰ ਕੰਪਲੀਟ ਐਨ, ਕਿਉਂਕਿ ਗਰਮੀ ਬਹੁਤ ਹੋ ਗਈ ਆ ਹੁਣ। ਹਾਂਜੀ,
ਤਾਂ ਏਅਰ ਕੰਡੀਸ਼ਨ ਸਾਰਾ ਹੋਊਗਾ, ਸਾਰੀਆਂ ਜਿਹੜੀਆਂ ਪ੍ਰਬੰਧ ਜਿਹੜੇ ਸਾਰੇ ਨੇ, ਸੁਵਿਧਾਵਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ।
ਬਿਲਕੁਲ ਜੀ ਬਿਲਕੁਲ। ਇੱਕ ਸਾਨੂੰ ਸਿਰਫ ਦਿੱਕਤ ਹੈ ਤਾਂ ਬਿਜਲੀ ਦੀ ਆ, ਉਹ ਅਸੀਂ ਸਪਲਾਈ ਵਾਸਤੇ ਅਪਲਾਈ ਕਰਾਂਗੇ, ਆਰਜੀ ਕਨੈਕਸ਼ਨ ਵਾਸਤੇ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਪੰਜਾਬੀਆਂ ਵਾਲਾ ਜੁਗਾੜ ਤਾਂ ਸਾਡੇ ਕੋਲ ਹੈਗਾ ਹੀ ਆ, ਉਹਦੇ ਵਿੱਚ ਸਿੱਧੀਆਂ ਕੁੰਡੀਆਂ ਪਾ ਲਾਂਗੇ ਅਸੀਂ। ਆਪਣਾ ਜਨਰੇਟਰ ਵੀ ਆ ਰਿਹਾ ਸਾਡੇ, ਸਾਇਲੈਂਟ ਜਨਰੇਟਰ ਵੀ ਆਊਗਾ, ਟਰੈਕਟਰ ਵਾਲਾ ਜਨਰੇਟਰ ਵੀ ਲਿਆ ਰਹੇ ਆ। ਸੋ ਸਾਨੂੰ ਕੋਈ ਦਿੱਕਤ ਨਹੀਂ ਆ ਜੀ। ਮੋਦੀ ਸਰਕਾਰ ਜਿੰਨਾ ਚਿਰ ਮਰਜ਼ੀ ਆਡਾ ਲਾ ਲੈ, ਅਸੀਂ ਉਸ ਗੁਰੂ ਦੇ ਪੁੱਤ ਆ ਜਿਹਨੇ ਚਾਰ ਸਾਹਿਬਜ਼ਾਦੇ ਇਹਨਾਂ ਲੋਕਾਂ ਲਈ ਸ਼ਹੀਦ ਕਰਵਾਤੇ ਔਰ ਇਹਨਾਂ ਲੋਕਾਂ ਨੇ ਸਾਡੀ ਇੱਕ ਧੇਲੇ ਦੀ ਕਦਰ ਨਹੀਂ ਪਾਈ। 3 ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, 300 ਤੋਂ ਉੱਪਰ ਸਾਡਾ ਬੰਦਾ ਇੱਥੇ ਸ਼ਹੀਦ ਹੋ ਚੁੱਕਾ ਆ, ਪਰ ਇਸ ਬੰਦੇ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ। ਅਸੀਂ ਇਦਾਂ ਦੇ ਪੀਐਮ ਦਾ ਬਿਲਕੁਲ ਸਤਿਕਾਰ ਨਹੀਂ ਕਰਦੇ। ਇਹ ਸਾਡੇ ਭਈਆਂ ਨੂੰ ਵੀ ਗਿਆ ਗੁਜ਼ਰਿਆ ਬੰਦਾ ਆ, ਮਤਲਬ ਇਹ ਅੰਬਾਨੀਆਂ ਅਡਾਨੀਆਂ ਲਈ ਕਰ ਰਿਹਾ ਜੋ ਵੀ ਕਰ ਰਿਹਾ, ਇਹਨੂੰ ਪਬਲਿਕ ਦੇ ਨਾਲ ਕੋਈ ਨਹੀਂ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਥਰੂ ਦੱਸਣਾ ਚਾਹੁੰਦਾ, ਜਿਹੜੇ ਮੋਦੀ ਭਗਤ ਅੱਜ ਮੋਦੀ ਮੋਦੀ ਨਮੋ ਕਰਦੇ ਆ ਨਾ, ਠੂਠਾ ਫੜ ਕੇ ਸੜਕਾਂ ਤੇ ਖੜੇ ਹੋਣਗੇ ਸਾਡੇ ਮੋਹਰੇ, ਇਹ ਰੁਪਈਏ ਰੁਪਈਏ ਨੂੰ ਭੀਖ ਮੰਗਣਗੇ ਇੱਥੇ ਹਿੰਦੁਸਤਾਨ ਦੇ ਵਿੱਚ। ਇਹਨਾਂ ਨੇ ਸਾਰਾ ਹਿੰਦੁਸਤਾਨ ਵੇਚ ਕੇ ਆਪ ਮਾਲੀਏ ਵਾਂਗੂ ਬਾਹਰ ਦੌੜ ਜਾਣਾ, ਜਿੱਦਾਂ ਮਾਲੀਆ ਲੈ ਕੇ ਸਭ ਕੁਝ ਦੌੜ ਗਿਆ। ਇਹ ਕੁਛ ਇਹਨਾਂ ਨੇ ਸੋਚਿਆ ਕਰਨ ਦੇ ਲਈ ਹਿੰਦੁਸਤਾਨ ਸਾਰਾ ਹੀ ਵੇਚ ਦਿੱਤਾ, ਵੇਚੀ ਜਾ ਰਹੇ ਆ।
ਬੈਂਸ ਸਾਹਿਬ, ਸੰਯੁਕਤ ਕਿਸਾਨ ਮੋਰਚੇ ਵੱਲੋਂ ਨਾਲ ਉਹ ਵੀ ਗੱਲ ਕਰ ਲਈ ਆਪਾਂ, ਵੱਡੇ ਪ੍ਰੋਗਰਾਮ ਵੀ ਦਿੱਤੇ ਜਾ ਰਹੇ ਨੇ ਹੁਣ। ਜਿਹੜਾ ਭਾਰਤ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਆ, ਉਸ ਦੇ ਨਾਲ ਹੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਆ ਕਿਹਾ ਗਿਆ ਕਿ ਨੌਜਵਾਨ ਬਾਰਡਰਸ ਦੇ ਉੱਤੇ ਆਉਣ, ਵੱਡੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਲੱਗਦਾ ਵੀ ਜਿਹੜਾ ਆ ਗੱਲਬਾਤ ਦਾ ਰਾਹ ਹੁਣ ਪੱਧਰਾ ਹੋ ਸਕਦਾ?
ਦੇਖੋ ਜੀ, ਅਸੀਂ ਜਿਹੜਾ ਵੀ ਸਾਨੂੰ ਐਕਸ਼ਨ ਮਿਲਦਾ ਹੈਗਾ ਉਹਦੇ ਉੱਪਰ 100% ਜਿਹੜਾ ਹੈਗਾ ਅਸੀਂ ਕਰਦੇ ਆ ਕੰਮ ਔਰ ਅਸੀਂ ਉਹਨੂੰ ਕਾਮਯਾਬ ਕਰਕੇ ਦਿਖਾਲਦੇ ਆ। 23 ਤਰੀਕ ਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਔਰ ਸਾਡੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਅਸੀਂ ਖਟਖਟ ਕਲਾਂ ਦੇ ਵਿੱਚ ਇੱਕ ਰੈਲੀ ਰੱਖੀ ਆ, ਜਿਹੜੀ ਕਿ ਬਿਲਕੁਲ ਨਾਨ ਪੋਲੀਟੀਕਲ ਹੋਊਗੀ। ਪੋਲੀਟੀਕਲ ਬੰਦਾ ਕੋਈ ਸਟੇਜ ਤੇ ਨਹੀਂ ਬੋਲਣ ਦਿੱਤਾ ਜਾਊਗਾ ਉੱਥੇ। ਔਰ ਸਾਡੀਆਂ ਸਾਰੀਆਂ ਜਥੇਬੰਦੀਆਂ, ਸਿੱਖ ਚਿੰਤਕ ਜਿੰਨੇ ਵੀ ਆ, ਉਹ ਸਾਡੇ ਨਾਲ ਹੋਣਗੇ ਔਰ ਅਸੀਂ ਆਪਣੇ ਨੌਜਵਾਨ ਮੁੰਡਿਆਂ ਨੂੰ ਸਾਰਿਆਂ ਨੂੰ ਸੱਦਾਂਗੇ ਉੱਥੇ ਕਿ ਰੈਲੀ ਦੇ ਵਿੱਚ ਪਹੁੰਚੋ। ਔਰ ਉਸ ਤੋਂ ਬਾਅਦ ਅਸੀਂ ਇੱਥੇ ਸਿੰਘੂ ਬਾਰਡਰ ਦੇ ਉੱਪਰ ਪੂਰਾ ਬਣਾਵਾਂਗੇ ਪ੍ਰੋਗਰਾਮ, ਇੱਥੇ ਸੈੱਟ ਕਰਾਂਗੇ ਔਰ ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਅਖੀਰ ਜਿਹੜਾ ਆ ਇਹਨਾਂ ਦਾ ਇੱਕੋ ਹੀ ਤਰੀਕਾ ਮੋਦੀ ਨੂੰ ਮਨਾਉਣ ਦਾ, ਪਾਰਲੀਮੈਂਟ ਘੇਰ ਕੇ ਬਹਿ ਜਾਂਗੇ। ਇਹ ਅੰਦਰ ਭੁੱਖੇ ਬੈਠਣਗੇ, ਅਸੀਂ ਬਾਹਰ ਭੁੱਖੇ ਬੈਠਣਗੇ। ਜਾਂ ਤਾਂ ਸਾਨੂੰ ਗੋਲੀਆਂ ਮਾਰ ਕੇ ਠਾਲਣਗੇ, ਨਹੀਂ ਭੁੱਖ ਝੱਲਣਗੇ, ਨਹੀਂ ਕਾਨੂੰਨ ਵਾਪਸ ਕਰਨਗੇ।
ਤਾਂ ਕਹਿੰਦੇ ਜਾਂ ਭੁੱਖ ਝੱਲਣਗੇ ਜਾਂ ਕਾਨੂੰਨ ਵਾਪਸ ਕਰਨਗੇ। ਇੱਧਰ ਤਸਵੀਰਾਂ ਜਿਹੜੀਆਂ ਦਿਖਾ ਦਿੰਨੇ ਆ, ਪੰਜਾਬ ਦੇ ਪੁੱਤ ਖੜੇ ਹੋਏ ਨੇ, ਪੰਜਾਬ ਦੀਆਂ ਬੇਟੀਆਂ, ਪੰਜਾਬ ਦੀਆਂ ਭੈਣਾਂ ਵੀ ਖੜੀਆਂ ਹੋਈਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣੇ, ਇੱਥੇ ਪੱਕੇ ਘਰ ਬਣਾਏ ਜਾ ਰਹੇ ਆ, ਕਹਿੰਦੇ ਸੀਗੇ ਵੀ ਗਰਮੀਆਂ ਆ ਰਹੀਆਂ ਨੇ ਤਾਂ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ, ਕਿਵੇਂ ਲੱਗ ਰਿਹਾ?
ਹਾਂਜੀ, ਸਾਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਡੇ ਵੀਰ ਪੱਕੇ ਘਰ ਬਣਾ ਰਹੇ ਆ। ਇਹ ਮੋਦੀ ਦੀਆਂ ਜੜ੍ਹਾਂ ਵਿੱਚ ਇੱਕ ਕਿੱਲ ਦੀ ਤਰ੍ਹਾਂ ਸਾਬਤ ਹੋਣਗੇ। ਮੋਦੀ ਪੰਜਾਬ ਦੀਆਂ ਜ਼ਮੀਨਾਂ ਖੋਹਣ ਨੂੰ ਫਿਰਦਾ, ਪਰ ਅਸੀਂ ਦਿੱਲੀ ਦੀਆਂ ਜ਼ਮੀਨਾਂ ਲੈ ਕੇ ਜਾਵਾਂਗੇ ਇੱਥੇ ਆਪਦੀਆਂ। ਹਾਂਜੀ।
ਤਾਂ ਕਹਿੰਦੇ ਜੀ ਪੰਜਾਬ ਦੀਆਂ ਜ਼ਮੀਨਾਂ ਖੋਹਣ ਨੂੰ ਫਿਰਦੀ ਆ ਸਰਕਾਰ, ਪਰ ਇਹ ਤਾਂ ਕਹਿੰਦੇ ਵੀ ਅਸੀਂ ਦਿੱਲੀ ਦੀਆਂ ਜ਼ਮੀਨਾਂ ਦੇ ਉੱਤੇ ਆ ਕੇ ਵੀ ਜਿਹੜਾ ਆ ਕਬਜ਼ਾ ਕਰ ਲਿਆ। ਇੱਧਰ ਵੱਖ-ਵੱਖ ਜਿਹੜਾ ਆ ਨੌਜਵਾਨ ਵੀ ਖੜੇ ਹੋਏ ਨੇ, ਬਜ਼ੁਰਗ ਵੀ ਖੜੇ ਨੇ।
ਰਾਏ ਸਾਹਿਬ ਆ ਗਏ ਆ।
ਮਨਜੀਤ ਸਿੰਘ ਰਾਏ ਵੀ ਇੱਥੇ ਜਿਹੜਾ ਆ ਪਹੁੰਚ ਚੁੱਕੇ ਨੇ, ਬੀਕੇਯੂ ਦੁਆਬਾ ਦੇ ਪੰਜਾਬ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚ ਚੁੱਕੇ ਨੇ। ਰਾਏ ਸਾਹਿਬ, ਬੀਬੀਆਂ ਨਾਲ ਗੱਲ ਕਰ ਰਹੇ ਸੀ, ਕਹਿੰਦੇ ਵੀ ਸਾਡੇ ਭਰਾਵਾਂ ਨੇ ਇੱਥੇ ਪੱਕੇ ਘਰ ਉਸਾਰ ਲਏ ਆ। ਕਹਿੰਦੇ ਮੋਦੀ ਸਾਹਿਬ ਕਹਿੰਦੇ ਸੀ ਪੰਜਾਬ ਦੀਆਂ ਜ਼ਮੀਨਾਂ ਨੱਪਣੀਆਂ ਨੇ, ਕਹਿੰਦੇ ਇਹ ਤਾਂ ਦਿੱਲੀ ਦੀਆਂ ਤੇ ਵੀ ਕਬਜ਼ਾ ਕਰੀ ਬੈਠੇ ਨੇ।
ਬਿਲਕੁਲ ਬਿਲਕੁਲ, ਜੋ ਸਾਡੀਆਂ ਭੈਣਾਂ ਨੇ ਗੱਲ ਕਹੀ ਆ, ਮੈਂ ਤੇ ਸਟੇਜ ਤੋਂ ਕਹੀ ਅੱਜ। ਮੈਂ ਕਿਹਾ ਵੀ ਜੇਕਰ ਨਰਿੰਦਰ ਮੋਦੀ ਮੰਨ ਵੀ ਜਾਊ, ਹੁਣ ਸਾਡੇ ਕੋਲੋਂ ਕਬਜ਼ਾ ਲੈਣ ਆਊ ਇਸ ਸੜਕ ਦਾ, NH1 ਦਾ। ਔਰ ਮੈਂ ਤੇ ਇਹ ਵੀ ਕਿਹਾ ਕਿ ਜੇ ਨਹੀਂ ਮੰਨੂ 2024 ਤੱਕ, ਤਾਂ ਫਿਰ ਲੋਕ ਜਦੋਂ ਪੰਜਾਬ ਤੋਂ ਆਇਆ ਕਰਨਗੇ, ਆਟੋ ਵਾਲੇ ਨੂੰ ਕਿਹਾ ਕਰਨਗੇ ਮੈਂ ਮੋਗੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਬਰਨਾਲੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਲੁਧਿਆਣੇ ਵਾਲਿਆਂ ਦੇ ਮਹੱਲੇ ਜਾਣਾ, ਮੈਂ ਬਠਿੰਡੇ ਵਾਲਿਆਂ ਦੇ ਮਹੱਲੇ ਜਾਣਾ। ਇਹ ਮਹੱਲੇ ਵਸ ਰਹੇ ਨੇ ਹੁਣ, ਔਰ ਪੱਕੇ ਮਕਾਨ ਪਾ ਕੇ ਇਹਦੇ ਵਿੱਚ ਏਸੀ ਲੱਗ ਜਾਣੇ ਨੇ। ਇਹ ਨਰਿੰਦਰ ਮੋਦੀ ਮੰਨ ਜਾ ਜਲਦੀ ਤੇ ਚੰਗੀ ਗੱਲ ਹੈ, ਨਾ ਮੰਨੂ 2024 ਤੱਕ ਇਹਨੂੰ ਭਜਾ ਕੇ ਇਹਦੀ ਸਰਕਾਰ ਬੀਜੇਪੀ ਪੂਰੀ ਨੂੰ ਰੱਦ ਕਰਾ ਕੇ ਫੇਰ ਜਾਵਾਂਗੇ। ਇਹ ਸਮਝ ਲਵੇ ਚੰਗੀ ਤਰ੍ਹਾਂ। ਇਸ ਕਰਕੇ ਹੁਣ ਮਕਾਨ ਬਣ ਰਹੇ ਨੇ, ਇਹ ਪੱਕੇ ਮਕਾਨ ਬਣ ਰਹੇ ਨੇ ਔਰ ਇਹਦੇ ਵਿੱਚ ਤੁਸੀਂ ਵੇਖਿਓ ਥੋੜੇ ਦਿਨਾਂ ਤੱਕ ਏਸੀ ਵੀ ਲੱਗ ਜਾਣੇ ਆ। ਔਰ ਇੱਥੇ ਦੇਖੋ, ਇਹ ਸ਼ੈੱਡ ਪਹਿਲਾਂ ਬਣੀ ਸੀ ਲੰਗਰਾਂ ਲਈ, ਇਹ ਛੱਡਣਾ ਦੇ ਲੰਗਰਾਂ ਲਈ ਸ਼ੈੱਡ ਬਣੀ ਹੋਈ ਆ। ਪਿੱਛੇ ਜਿਹੜੇ ਸ਼ੌਚਾਲਿਆ, ਬਾਥਰੂਮ ਆ, ਉਹ ਬਣੇ ਹੋਏ ਆ ਪੱਕੇ, ਔਰ ਪੱਕੀ ਰਿਹਾਇਸ਼ ਹੋ ਗਈ ਏ। ਇਹਦੇ ਵਿੱਚ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਸੋ ਇਸ ਕਰਕੇ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਜਿਨ੍ਹਾਂ ਦਾ ਵਾਸਤਾ ਪਾ ਲਿਆ, ਇਹ ਮੁੜਨ ਵਾਲੇ ਨਹੀਂ, ਇਹ ਹੁਣ ਇਹਨੂੰ ਮੋੜ ਕੇ ਜਾਣਗੇ। ਇਹ ਚੁੱਪ ਕਰਕੇ ਤਿੰਨੋਂ ਦੇ ਤਿੰਨੋਂ ਕਾਨੂੰਨ ਰੱਦ ਕਰੇ, ਐਮਐਸਪੀ ਦੇ ਲਿਖ ਕੇ ਗਾਰੰਟੀ ਦੇਵੇ, ਤਾਂ ਇਹਨਾਂ ਨੂੰ ਭਲੀ ਭਾਂਤੀ ਘਰਾਂ ਨੂੰ ਭੇਜੇ, ਨਹੀਂ ਤੇ ਜਾਣ ਵਾਲੇ ਨਹੀਂ।
ਰਾਏ ਸਾਹਿਬ, ਛੱਤ ਦਾ ਕੀ ਪ੍ਰਬੰਧ ਕੀਤਾ ਜਾਊ? ਕਹਿੰਦੇ ਵੀ ਡਬਲ ਸਟੋਰੀ ਪਾਉਣਾ।
ਛੱਤ ਦਾ ਤੁਹਾਨੂੰ ਵਿਖਾਉਣੇ ਆ, ਆਹ ਦੇਖੋ, ਉਹ ਉੱਥੇ ਅੰਦਰ ਫੱਟੇ ਪਏ ਹੋਏ ਆ, ਆ ਜਾਓ ਤੁਹਾਨੂੰ ਵਿਖਾ ਦਿੰਦੇ ਆ।
ਮੈਂ ਚਾਹੂੰਗਾ ਜਿਹੜਾ ਆ ਤਸਵੀਰਾਂ ਦਿਖਾਈਆਂ ਜਾਣ ਨਾਲ ਨਾਲ ਸਾਡੇ ਦਰਸ਼ਕਾਂ ਨੂੰ। ਇੱਧਰ ਚਾਲੀਆਂ ਜਿਹੜੀਆਂ ਹੁਣ ਲਾਈਆਂ ਜਾ ਰਹੀਆਂ ਨੇ, ਕਿਉਂਕਿ ਲਗਭਗ ਜਿਹੜਾ ਆ 4.5-4 ਫੁੱਟ ਉੱਚੀਆਂ ਜਿਹੜੀਆਂ ਇਹ ਕੰਧਾਂ ਜਿਹੜੀਆਂ ਕੱਢ ਲਈਆਂ ਗਈਆਂ ਨੇ, ਤਾਂ ਹੁਣ ਚਾਲੀਆਂ ਜਿਹੜੀਆਂ ਲਾਈਆਂ ਜਾ ਰਹੀਆਂ ਨੇ, ਉੱਪਰ ਜਿਹੜੀ ਚਨਾਈ ਕੀਤੀ ਜਾਣੀ ਆ ਉਹਦੇ ਲਈ ਪ੍ਰਬੰਧ ਜਿਹੜਾ ਆ ਮਿਸਤਰੀ ਵੀ ਕਰ ਰਹੇ ਨੇ। ਮਿਸਤਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਤਾਂ ਬਾਈ ਜੀ, ਚਾਲੀਆਂ ਜਿਹੜੀਆਂ ਫਿੱਟ ਕੀਤੀਆਂ ਜਾ ਰਹੀਆਂ ਨੇ ਹੁਣ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਇੱਕ ਜਿਹੜਾ ਆ ਘਰ ਬਣਾਉਣਾ, ਇੱਕ ਤਾਂ ਜਿਹੜਾ ਕਿਸੇ ਦੀ ਥਾਂ ਦੇ ਵਿੱਚ ਘਰ ਬਣਾਉਣਾ, ਇੱਥੇ national highway ਦੇ ਉੱਤੇ ਘਰ ਬਣਾ ਰਹੇ ਹੋ, ਕਿਵੇਂ ਲੱਗ ਰਿਹਾ?
ਮੋਦੀ ਕਿਹੜਾ ਕੰਮ ਚੰਗੇ ਕਰਦਾ? ਜੇ ਚੰਗੇ ਨਹੀਂ ਤਾਂ ਉਹਨਾਂ ਨੂੰ ਘਰ ਮਾੜਾ ਲੱਗਦਾ। ਨਿਆਣੇ ਛੱਡ ਕੇ 4 ਮਹੀਨੇ ਹੋ ਗਏ ਉਹਨਾਂ ਵਿਚਾਰਿਆਂ ਨੂੰ। ਸਹੀ ਹੈ ਨਾ? ਬਸ ਇਹ ਕਿ ਉਹ ਮੰਗਾਂ ਮੰਨ ਲੈਣ ਇਹਨਾਂ ਦੀਆਂ, ਆਪਣੇ ਘਰ ਜਾਣ।
ਕਿੱਥੋਂ ਆਏ ਹੋ ਜੀ, ਕਿਹੜਾ ਪਿੰਡ ਆ?
ਮੇਰਾ ਬਹਿਣਾ ਹੁਸ਼ਿਆਰਪੁਰ ਹੈ ਜੀ।
ਤਾਂ ਇਹ ਵੀ ਹੁਸ਼ਿਆਰਪੁਰ ਤੋਂ ਆਏ ਨੇ, ਇੱਧਰ ਵੀ ਗੱਲ ਕਰ ਲੈਣੀ। ਤੁਸੀਂ ਕਿੱਥੋਂ ਆਏ ਹੋ ਜੀ?
ਤਨੂਲੀ ਤੋਂ ਜੀ, ਹੁਸ਼ਿਆਰਪੁਰੋਂ।
ਜੀ, ਤਾਂ ਕਿੱਦਾਂ ਦਾ ਲੱਗ ਰਿਹਾ ਜੀ ਇੱਥੇ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਲੱਗਾ ਜੀ। ਠੀਕ ਨੇ, ਅਸੀਂ ਮਿਸਤਰੀ ਬਣਾਉਣ ਆਏ ਆ, ਇਹ ਬਣਾ ਕੇ ਜਾਵਾਂਗੇ ਹੁਣ ਜੀ।
ਤਾਂ ਰਾਏ ਸਾਹਿਬ, ਮਿਸਤਰੀ ਵੀ ਜਿਹੜੇ ਆ ਵੀ ਜ਼ਿਲ੍ਹੇ ਚੋਂ ਹੀ ਮੰਗਾਏ ਆ ਆਪਦੇ ਹੈ?
ਜੀ, ਇਹ ਮੇਰੀ ਜਥੇਬੰਦੀ ਦਾ ਸਰਕਲ ਹੁਸ਼ਿਆਰਪੁਰ ਆ ਜੀ। ਇਹ ਸਰਕਲ ਹੁਸ਼ਿਆਰਪੁਰ ਤੋਂ ਸਰਦਾਰ ਗੁਰਮੁਖ ਸਿੰਘ ਹੁਣੀ ਆ, ਉਹਨੀ ਅੱਗੇ ਹੋ ਕੇ ਸਾਰਾ ਸ਼ੁਰੂ ਕੀਤਾ। ਔਰ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ, ਇਹ ਗਾਡਰ ਪਏ ਨੇ, ਇਹ ਗਾਡਰ ਪਾ ਕੇ ਬਕਾਇਦਾ ਅੰਦਰ ਤੁਹਾਨੂੰ ਵਿਖਾਉਂਦੇ ਆ। ਇਹ ਚਗਾਠਾਂ ਲੈਣ ਦੀਆਂ ਨੇ ਔਰ ਚਗਾਠਾਂ ਤਾਕੀਆਂ ਵੀ ਨੇ ਤੇ ਦਰਵਾਜ਼ੇ ਵੀ ਨੇ। ਇਹ ਬਕਾਇਦਾ ਦਰਵਾਜ਼ੇ ਤਾਕੀਆਂ ਲਾ ਕੇ, ਗਾਡਰ ਪਾ ਕੇ, ਆਹ ਫੱਟੇ ਨਵੇਂ ਲਿਆਂਦੇ ਹੋਏ ਨੇ। ਆ ਦੇਖੋ, ਫੜੇ ਵੀਰ ਜੀ ਨੇ ਨਵੇਂ ਫੱਟੇ ਲਿਆਂਦੇ ਨੇ। ਇਹ ਫੱਟੇ ਪਾ ਕੇ ਉੱਪਰ ਇਹਦੇ, ਜਿਵੇਂ ਅੱਗੇ ਮਕਾਨ ਬਣਾਈਦਾ ਸੀ, ਗਾਡਰ ਪਾ ਕੇ, ਫੱਟੇ ਪਾ ਕੇ, ਉੱਪਰ ਉਹਦੇ ਤਰਪਾਲ ਪਾ ਕੇ, ਫਿਰ ਚਹਿਆ ਪਾ ਲੈਣਾ। ਚਹਿਆ ਮਤਲਬ ਮਿੱਟੀ, ਮਿੱਟੀ ਪਾ ਕੇ ਔਰ ਫਿਰ ਇਹਨੂੰ ਪੱਕਾ ਮਕਾਨ ਜਿਵੇਂ ਆਮ ਬਣਦਾ ਉਸ ਤਰ੍ਹਾਂ ਇਹ ਕਰ ਦੇਣਾ। ਮੀਂਹ ਕਿਣੀ 'ਚ ਵੀ ਮੌਜ ਤੇ ਗਰਮੀ 'ਚ ਵੀ ਮੌਜ, ਬਿਲਕੁਲ। ਹੁਣ ਇਹਦੇ ਵਿੱਚ ਜਿਹੜੇ ਆ ਪੱਕੇ ਤੌਰ ਤੇ ਇੱਥੇ ਰਵਾਂਗੇ।
ਪੱਕੇ ਤੌਰ ਤੇ ਜਿਹੜਾ ਆ ਰਹੋਗੇ, ਇਹ ਗੱਲ ਆਖੀ ਜਾ ਰਹੀ ਹੈ ਵੀ ਇਹ ਜੇ ਜਦੋਂ ਸਰਕਾਰ ਮੰਨਦੀ ਵੀ ਆ, ਕਹਿ ਸਕਦੇ ਆ ਵੀ ਜਦੋਂ ਮੁੜਨਾ ਆ ਉਦੋਂ ਫਿਰ ਇੱਥੇ ਹੀ ਛੱਡ ਜਾਓਗੇ, ਨਾਲ ਲੈ ਕੇ ਜਾਓਗੇ?
ਵੇਖੋ, ਗੱਲ ਇਹ ਤਾਂ ਸਰਕਾਰ ਤੇ ਡਿਪੈਂਡ ਆ। ਸਰਕਾਰ ਖੁਸ਼ ਕਰ ਦੇਵੇ ਸਾਨੂੰ, ਤਿੰਨੋਂ ਹੀ ਕਾਨੂੰਨ ਰੱਦ ਤੇ ਐਮਐਸਪੀ ਤੇ ਲਿਖ ਕੇ ਗਾਰੰਟੀ ਸਾਨੂੰ ਕਾਨੂੰਨ ਬਣਾ ਦੇਵੇ, ਤੇ ਇੱਥੇ ਆਪਣੇ ਗਰੀਬ ਪਰਿਵਾਰਾਂ ਨੂੰ ਕਹਿ ਦਾਂਗੇ, ਉਹ ਲੈ ਜਾਣਗੇ। ਤੇ ਜੇ ਸਰਕਾਰ ਖੁਸ਼ ਨਹੀਂ ਕਰੂ, ਫਿਰ ਤਾਂ ਸਰਕਾਰ ਦਾ ਵੀ ਸਾਰਾ ਕੁਝ ਲੈ ਕੇ ਜਾਵਾਂਗੇ, ਉਹ ਨਹੀਂ ਜਾਂਦੇ। ਸਰਕਾਰ ਨੂੰ ਵੀ ਕਿਤੇ ਨਾ ਕਿਤੇ ਬਹਾ ਕੇ, ਬੀਜੇਪੀ ਦੀ ਭਜਾ ਕੇ ਦੀ ਰਾਜਨੀਤਿਕ ਜ਼ਮੀਨ ਉਹ ਵੀ ਲੈ ਕੇ ਜਾਵਾਂਗੇ। ਇਹ ਤਾਂ ਹੁਣ ਸਰਕਾਰ ਤੇ ਡਿਪੈਂਡ ਹੈ ਕਿ ਸਰਕਾਰ ਕੀ ਕਹਿੰਦੀ ਹੈ। ਜਿਹੜੇ ਪੰਜਾਬੀ ਲੋਕ ਨੇ ਨਾ, ਇਹ ਇਹਨਾਂ ਦਾ ਵਿਰਸਾ ਆ, ਇਹ ਵਿਰਸਾ ਇਹਨਾਂ ਦਾ ਵਿਰਾਸਤ ਹੈ ਕਿ ਖਾਣਾ ਪੀਣਾ, ਇਹਨਾਂ ਦੀ ਰਹਿਣੀ, ਇਹ ਸ਼ਾਨੋ ਸ਼ੌਕਤ ਨਾਲ ਜੇਬ 'ਚ ਭਾਵੇਂ ਸਾਡੇ ਘੱਟ ਪੈਸੇ ਹੋਣ, ਭਾਵੇਂ ਸਿਰ ਕਰਜ਼ਾ ਹੋਵੇ, ਪਰ ਸਾਡੀ ਰਹਿਣੀ ਬਹਿਣੀ ਜਿਹੜੀ ਆ ਉਹ 'ਚ ਕਦੇ ਫਰਕ ਨਹੀਂ ਪੈਣ ਦਿੰਦੇ। ਇਸ ਕਰਕੇ ਸਾਡਾ ਹੁਣ ਰਹਿਣ ਦਾ ਬਸੇਰਾ ਵਧੀਆ ਹੋਊ ਤੇ ਖਾਣ ਪੀਣ ਦਾ ਤਾਂ ਪਹਿਲਾਂ ਮਾਲਕ ਦੀ ਕਿਰਪਾ ਹੈਗੀ ਹੈ, ਬਾਬੇ ਨਾਨਕ ਦੇ ਲੰਗਰ ਚੱਲ ਰਹੇ ਆ। ਸੋ ਇਸ ਕਰਕੇ ਇਹ ਮੋਦੀ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਹੁਣ ਜਾਣ ਵਾਲੇ ਨਹੀਂ ਹੈ, ਪੱਕਿਆਂ ਮਕਾਨਾਂ ਤੋਂ ਅੰਦਾਜ਼ਾ ਲਾ ਲੈਣ ਵੀ ਇਹ ਹਿੱਲਣਗੇ ਨਹੀਂ। ਅੱਜ ਵੀ ਸਰਦਾਰ ਗੁਰਮੁਖ ਸਿੰਘ ਜੀ ਹੋਰ ਟਰਾਲੀ ਲੈਣ ਗਏ 10,000 ਇੱਟ ਦੀ, ਵੱਡਾ ਟਰੋਲਾ ਆ। ਪਹਿਲਾਂ 10,000 ਇੱਟ ਲਿਆਂਦੀ ਸੀ, 10,000 ਹੋਰ ਮਿਸਤਰੀਆਂ ਨੇ ਹੁਕਮ ਕੀਤਾ, ਉਹ ਲੈਣ ਗਏ ਆ। ਔਰ ਪੂਰੇ ਜਿਵੇਂ ਮਕਾਨ ਜੋ ਬਣਦਾ ਹੈ, ਉੱਚੀ ਛੱਤ ਪਾ ਕੇ ਕਿ ਮਕਾਨ ਗਰਮੀ ਨੂੰ ਠੰਡਾ ਰਵੇ, ਉਸ ਤਰੀਕੇ ਦੀ ਛੱਤ ਪਏਗੀ ਔਰ ਵੇਖਣਗੇ ਕਿ ਇਹ ਕਿਹੜਾ ਪੰਗਾ ਸੁਹੇੜ ਲਿਆ। ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ ਸਾਨੂੰ ਇੱਥੇ ਪਹਿਲਾਂ ਵੀ ਵੀਰਾਂ ਨੇ ਪੁੱਛਿਆ ਵੀ ਕੋਈ ਇਹ ਕਹਿ ਰਿਹਾ ਵੀ ਤੁਸੀਂ ਕਿਸੇ ਤੋਂ ਪਰਮਿਸ਼ਨ ਲਈ ਹੈ। ਮੈਂ ਇੱਕੋ ਗੱਲ ਆਖੀ ਸੀ ਕਿ ਨਰਿੰਦਰ ਮੋਦੀ ਨੇ ਕਾਨੂੰਨ ਲਿਆ ਜਿਹੜੇ ਲਿਆਂਦੇ ਕਾਲੇ ਕਾਨੂੰਨ, ਤਿੰਨੋਂ ਕਾਲੇ ਕਾਨੂੰਨ ਲਿਆਉਣ ਲੱਗਿਆਂ ਕੀ ਕਿਸਾਨਾਂ ਤੋਂ ਪਰਮਿਸ਼ਨ ਲਈ? ਕਿਸੇ ਕਿਸਾਨ ਜਥੇਬੰਦੀ ਤੋਂ ਪਰਮਿਸ਼ਨ ਲਈ? ਕਿਸੇ ਨੂੰ ਪੁੱਛਿਆ? ਜੇ ਉਹ ਨਹੀਂ ਪੁੱਛਿਆ ਫਿਰ ਅਸੀਂ ਨਹੀਂ ਪੁੱਛਾਂਗੇ, ਸਾਡਾ ਹੀ ਚੁਣਿਆ ਹੋਇਆ ਨਾ, ਤਾਂ ਫਿਰ ਅਸੀਂ ਵੀ ਨਹੀਂ ਪੁੱਛਾਂਗੇ। ਇਹ ਸਾਡੀਆਂ ਜ਼ਮੀਨਾਂ ਚੋਂ, ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਚੋਂ ਇਹ ਜ਼ਮੀਨਾਂ ਧੱਕੇ ਨਾਲ ਲੈ ਕੇ ਸਾਡੀਆਂ ਜ਼ਮੀਨਾਂ 'ਚ ਸੜਕਾਂ ਕੱਢੀਆਂ ਗਈਆਂ। ਅੱਜ ਹੁਣ ਅਸੀਂ ਕਬਜ਼ੇ ਕਰਕੇ ਬੈਠਾਂਗੇ, ਜੇ ਨਹੀਂ ਤਾਂ ਨਾ ਸਹੀ ਕਿਸੇ ਟਾਈਮ ਸੋਚੂਗਾ ਕਿ ਇੱਥੋਂ ਵੀ NH1 ਲੰਘਦਾ ਸੀ ਕਿਤੇ, ਇਹ ਲੱਭਣਗੇ ਇੱਥੇ ਦੀ ਸੜਕ, ਇਹ ਲੋਕ ਬਣਾ ਲੈਣਗੇ ਪੱਕੇ ਮਕਾਨ।
ਤਾਂ ਰਾਏ ਸਾਹਿਬ, ਕਿਹੜੇ ਕਿਹੜੇ ਪ੍ਰਬੰਧ ਇਸ ਘਰ ਦੇ ਵਿੱਚ ਦੇਖਣ ਨੂੰ ਮਿਲਣਗੇ?
ਇਹਦੇ ਵਿੱਚ ਦੇਖੋ ਤਾਕੀਆਂ ਦਰਵਾਜ਼ੇ ਲਾ ਕੇ ਬਕਾਇਦਾ ਇਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੰਜੇ ਵੀ ਲਗਾ ਦਈਏ, ਮੰਜੇ ਲਗਾ ਕੇ ਜਿਹੜੀਆਂ ਚਾਰਪਾਈਆਂ ਉਹ ਲਗਾ ਕੇ ਔਰ ਏਸੀ ਲੱਗੂਗੇ, ਬਕਾਇਦਾ ਲਾਈਟ ਦਾ ਪ੍ਰਬੰਧ ਵੀ ਕਰਾਂਗੇ। ਸਾਰਾ ਸਿਸਟਮ ਜੋ ਘਰ ਦੇ ਵਿੱਚ ਹੁੰਦਾ, ਅਸੀਂ ਇਹਦੇ ਤਿੰਨ ਪੋਰਸ਼ਨ ਕਰ ਰਹੇ ਹਾਂ, 18-18 ਫੁੱਟ ਦੇ ਤਿੰਨ ਰੂਮ ਇਹਦੇ ਬਣਾ ਰਹੇ ਹੁਣ, ਔਰ ਤਿੰਨਾਂ ਦੇ ਵਿੱਚੋਂ ਇੱਕ ਲੇਡੀਜ਼ ਵਾਸਤੇ ਵੱਖਰਾ, ਜੈਂਟਸ ਵਾਸਤੇ ਵੱਖਰਾ, ਇੱਕ ਸਾਡਾ ਸਟੋਰ ਹੋਏਗਾ। ਔਰ ਸਾਡੀ ਜਿਹੜੀ ਰਸੋਈ ਆ ਉਹਦੇ ਵਾਸਤੇ ਪਰਲੇ ਪਾਸੇ ਚਾਦਰਾਂ ਪੈਣੀਆਂ ਹੋਰ ਟੀਨਾਂ, ਉਹ ਸ਼ੈੱਡ ਬਣਨੀ ਇਹਦੇ ਨਾਲ, ਇਹ ਪੱਕੀ ਬਣ ਜਾਣੀ ਹੈ ਰਿਹਾਇਸ਼। ਔਰ ਰਸੋਈ ਵੱਖਰੀ, ਸਟੋਰ ਵੱਖਰਾ, ਜਿਹੜਾ ਭਾਈਆਂ ਵਾਸਤੇ ਵੱਖਰਾ ਤੇ ਔਰਤਾਂ ਵਾਸਤੇ ਵੱਖਰਾ, ਇਹਦੇ ਵਿੱਚ ਏਸੀ ਲੱਗ ਜਾਣੇ।
ਤਾਂ ਰਾਏ ਸਾਹਿਬ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਭਾਰਤ ਬੰਦ ਦਾ ਸੱਦਾ ਵੀ ਐਲਾਨਿਆ ਗਿਆ ਆ, ਲੱਗਦਾ ਵੀ ਸਰਕਾਰ ਹੁਣ ਗੱਲਬਾਤ ਦਾ ਰਾਹ ਜਿਹੜਾ ਹੁਣ ਦੁਬਾਰਾ ਅਖਤਿਆਰ ਹੋ ਸਕਦਾ?
ਦੇਖੋ, ਸਰਕਾਰ ਜਿਹੜੀ ਆ ਬੜੀ ਢੀਠ ਹੈ, ਬੜੀ ਜਿੱਦੀ ਹੈ, ਜਿੱਦ ਠਾਣ ਕੇ ਬੈਠੀ ਹੈ ਕਿ ਇੱਕ ਪਾਸੇ ਤਾਂ ਨਰਿੰਦਰ ਮੋਦੀ ਜੀ ਕਹਿ ਰਹੇ ਨੇ ਕਿ ਇੱਕ ਕਾਲ ਦੀ ਦੂਰੀ ਤੇ ਆ, ਫਿਰ ਕਿਹਨੇ ਕਾਲ ਕਰਨੀ ਹੈ ਭਾਈ? ਸਰਕਾਰ ਨੂੰ ਇਹ ਚਾਹੀਦਾ ਤੁਹਾਡੇ ਦਰਵਾਜ਼ੇ ਤੇ ਆ ਗਏ ਨੇ। ਆਪਾਂ ਜਿਵੇਂ ਪਿਛਲਾ ਬੰਦ ਲਾਇਆ ਸੀ KMP 5 ਘੰਟੇ ਦਾ, ਤੇ ਉਹ ਕਿਤੇ ਨਾ ਕਿਤੇ ਇੱਕ ਇਹ ਸੀਗਾ ਵੀ ਸਰਕਾਰ ਦੇ ਦਰਵਾਜ਼ੇ ਤੇ ਬੈਠੇ ਦਰਵਾਜ਼ਾ ਖਟਖਟਾਉਣਾ, ਕੁੰਡਾ ਖੜਕਾਉਣਾ। ਅਸੀਂ ਕੁੰਡਾ ਖੜਕਾ ਰਹੇ ਹਾਂ ਬਾਰ-ਬਾਰ। ਇਹ ਜਿਹੜੇ ਸਾਡੇ ਸੱਦੇ ਨੇ, ਇਹ ਸਰਕਾਰ ਦਾ ਕੁੰਡਾ ਖੜਕਾਉਣਾ ਹੈ ਕਿ ਭਾਈ ਅਸੀਂ ਤੇਰੇ ਦਰ ਤੇ ਆ ਕੇ ਬੈਠੇ ਹਾਂ ਆਪਣੇ ਹੱਕਾਂ ਲਈ, ਤੇ ਅਸੀਂ ਗਲਤੀ ਨਾਲ ਆਪਣਾ ਘਰ ਤੈਨੂੰ ਦੇ ਬੈਠੇ ਤੇ ਤੂੰ ਹੁਣ ਮਾਲਕ ਬਣ ਕੇ ਬਹਿ ਗਿਆ, ਤੇ ਭਾਈ ਸਾਡੇ ਹੱਕ ਸਾਨੂੰ ਦੇ ਦੇ ਤੇ ਅਸੀਂ ਚਲੇ ਜਾਈਏ, ਨਹੀਂ ਤਾਂ ਫਿਰ ਆਪਣਾ ਘਰ ਵੀ ਲਵਾਂਗੇ ਇਹਦੇ ਕੋਲੋਂ। ਇਹ ਨਰਿੰਦਰ ਮੋਦੀ ਨੂੰ ਭਜਾਵਾਂਗੇ ਤੇ ਇੱਥੇ ਆਪਣੀ ਮਰਜ਼ੀ ਦਾ ਹੁਕਮਰਾਨ ਬਿਠਾਵਾਂਗੇ, ਇਹ ਤੋਂ ਘਰ ਵੀ ਖੋਹ ਲਾਂਗੇ। ਇਹਨੂੰ ਦੱਸਦੇ ਆ, ਮੈਂ ਕੱਲ ਕਰਨਾਟਕ ਜਾ ਸੌਰੀ ਕਲਕੱਤੇ ਜਾ ਕੇ ਆਇਆ। ਅਸੀਂ ਅੱਜ ਸਾਡੇ ਕੋਲ ਸਾਥੀ ਗਏ ਨੇ ਔਰ ਅੱਜ ਰਾਤ ਨੂੰ ਅਸੀਂ ਯੂਪੀ ਜਾ ਰਹੇ ਹਾਂ, ਇਸੇ ਤਰ੍ਹਾਂ ਰਾਜਸਥਾਨ ਜਾ ਰਹੇ ਹਾਂ, 17 ਤਰੀਕ ਨੂੰ ਉੜੀਸਾ ਜਾ ਰਹੇ ਹਾਂ, ਕਰਨਾਟਕ ਜਾ ਰਹੇ ਹਾਂ, ਜਿੱਥੇ ਜਿੱਥੇ ਇਲੈਕਸ਼ਨ ਆ ਸਾਰੀਆਂ ਜਗ੍ਹਾ ਤੇ ਜਾਵਾਂਗੇ। ਇਹ ਬੀਜੇਪੀ ਦੀ ਰਾਜਨੀਤਿਕ ਜ਼ਮੀਨ ਜਿਹੜੀ ਆ ਇਹ ਖੋਹ ਲਾਂਗੇ ਫੇਰ ਇਹਦੇ ਕੋਲੋਂ, ਜੇ ਸਾਡੀ ਜ਼ਮੀਨ ਖੋਹਣਾ ਚਾਹੁੰਦੇ ਆ ਇਹਨਾਂ ਦੀ ਰਾਜਨੀਤਿਕ ਜ਼ਮੀਨ ਖੋਹ ਲਾਂਗੇ।
ਤਾਂ ਕਹਿੰਦੇ ਬੀਜੇਪੀ ਦੀ ਜਿਹੜੀ ਰਾਜਨੀਤਿਕ ਜ਼ਮੀਨ ਖੋਹ ਲਾਂਗੇ, ਪਰ ਗੱਲ ਕਰੀਏ ਵੀ ਜਿਹੜੀ national highway ਦੇ ਉੱਤੇ ਜਿਹੜਾ ਕਿਸਾਨਾਂ ਵੱਲੋਂ ਇਹ ਘਰ ਜਿਹੜਾ ਉਸਾਰਿਆ ਜਾ ਰਿਹਾ ਹੈ, ਪੰਜਾਬ ਦੇ ਪੁੱਤਾਂ ਦਾ, ਪੰਜਾਬ ਦੀਆਂ ਧੀਆਂ ਦਾ ਕਹਿਣਾ ਸੀ ਕਿ ਸਾਡੇ ਭਰਾਵਾਂ ਦੀਆਂ ਜ਼ਮੀਨਾਂ, ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਜੇ ਸਰਕਾਰ ਖੋਹਣਾ ਚਾਹੁੰਦੀ ਆ, ਪਰ ਸਾਡੇ ਵੀਰਾਂ ਨੇ, ਸਾਡੇ ਭਰਾਵਾਂ ਨੇ ਤਾਂ ਜਿਹੜਾ ਆ national highway ਦੇ ਉੱਤੇ ਹੀ ਘਰ ਉਸਾਰਨੇ ਸ਼ੁਰੂ ਕਰ ਦਿੱਤੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਚਾਲੀਆਂ ਜਿਹੜੀਆਂ ਇਹ ਬੰਨੀਆਂ ਜਾ ਰਹੀਆਂ ਨੇ, ਪੱਕੇ ਘਰ ਜਿਹੜੇ ਆ ਇੱਥੇ ਉਸਾਰੇ ਜਾ ਰਹੇ ਨੇ। ਗਰਮੀਆਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਪਣੇ ਤਿਆਰੀਆਂ ਜਿਹੜੀਆਂ ਗਰਮੀਆਂ ਦੀਆਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣ 4-4 ਫੁੱਟ ਉੱਚੀਆਂ ਜਿਹੜੀਆਂ ਕੰਧਾਂ ਹੋ ਚੁੱਕੀਆਂ ਨੇ, ਇਸ ਕਰਕੇ ਚਾਲੀਆਂ ਲਾਈਆਂ ਜਾ ਰਹੀਆਂ ਨੇ। 9 ਇੰਚ ਦੀਆਂ ਕੰਧਾਂ ਜਿਹੜੀਆਂ ਇਹ ਕੱਢੀਆਂ ਗਈਆਂ ਨੇ। ਗਰਮੀਆਂ ਦੇ ਪੂਰੇ ਜਿਹੜੇ ਪ੍ਰਬੰਧ ਆ ਇਹਨਾਂ ਵੱਲੋਂ ਕਰ ਲਏ ਗਏ ਨੇ। ਬੀਕੇਯੂ ਦੁਆਬਾ ਦੇ ਪ੍ਰਧਾਨ ਮਨਜੀਤ ਰਾਏ ਹੋਰਾਂ ਦਾ ਕਹਿਣਾ, ਜਦੋਂ ਤੱਕ ਸਰਕਾਰ ਜਿਹੜੀ ਆ ਤਿੰਨੇ ਬਿੱਲ ਰੱਦ ਨਹੀਂ ਕਰ ਦਿੰਦੀ, ਐਮਐਸਪੀ ਦੀ ਗਾਰੰਟੀ ਨਹੀਂ ਦੇ ਦਿੰਦੀ, ਉਦੋਂ ਤੱਕ ਅਸੀਂ ਇੱਥੇ ਬੈਠਣ ਲਈ ਮਜਬੂਰ ਆ ਤੇ ਇੱਥੇ ਬੈਠਣ ਦੇ ਲਈ ਅਸੀਂ ਆਪਦੇ ਪ੍ਰਬੰਧ ਜਿਹੜੇ ਆ ਕਰ ਲਏ ਆ, ਪੱਕੇ ਘਰ ਵੀ ਹੁਣ ਉਸਾਰ ਲਏ ਗਏ ਨੇ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ Simranjeet Singh Simra, Pro Punjab TV, Singhu border, New Delhi.